ਤੁਸੀਂ ਜੁੜੇ ਹੋਏ Khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਹੀ ਦੇਸ਼ ਵਿੱਚ ਜੋ ਹੈ ਡੀਸੀ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾ ਰਹੇ ਆ। ਖਾਸ ਕਰਕੇ ਇਹਦਾ ਮੇਨ ਮਕਸਦ ਜਿਹੜਾ ਕਹਿ ਲਈਏ ਆਪਾਂ Jagjit Singh Dallewal ਦਾ ਮਰਨ ਵਰਤ ਹੈ, ਜੋ ਅੱਜ 28ਵੇਂ ਦਿਨਾਂ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ। ਹਾਲਾਤ ਨਾਜ਼ੁਕ ਆ ਉਹਦੇ, ਔਰ ਕੀ ਹੈ, ਸਰਕਾਰ ਜਿਹੜੀ ਹੈਗੀ ਹੈ, ਇਹ ਤੇ ਕੋਈ ਗੌਰ ਨਹੀਂ ਕਰ ਰਹੀ। ਤਾਂ ਲੋਕਾਂ ਦੀ ਮੰਗ ਹੈ ਕਿ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਜਿਹੜਾ ਸਾਰਾ ਇਹ ਸੰਘਰਸ਼ ਲੜਨਾ ਚਾਹੀਦਾ ਹੈ, ਸੰਯੁਕਤ ਮੋਰਚੇ ਨੂੰ ਨਾਲ ਲੱਗਣਾ ਚਾਹੀਦਾ ਹੈਗਾ। ਤਾਂ ਮੈਂ ਬੇਨਤੀ ਕਰਾਂ ਕਿ ਸੰਯੁਕਤ ਮੋਰਚਾ ਕਦੇ ਵੀ ਉਹਨਾਂ ਦੀ ਪਿੱਠ ਤੋਂ ਪਾਸੇ ਨਹੀਂ ਹੋਇਆ, ਚਾਹੇ ਸ਼ੁਭਕਰਨ ਦੀ ਮੌਤ ਸੀ, ਚਾਹੇ ਕੋਈ ਵੀ ਹਮਲਾ ਹੋਇਆ, ਤਾਂ ਸੰਯੁਕਤ ਕਿਸਾਨ ਮੋਰਚਾ ਜਾਂ ਉਗਰਾਹਾਂ ਜਥੇਬੰਦੀ ਸਾਡੇ ਨਾਲ ਖੜੀ ਹੈ। ਇਹ ਸਾਰਿਆਂ ਨੇ ਅਸੀਂ ਹਮੇਸ਼ਾ ਹੀ ਪੱਖ ਪੂਰਿਆ ਹੈ, ਹਮੇਸ਼ਾ ਹੀ ਸਰਕਾਰ ਦਾ ਵਿਰੋਧ ਕੀਤਾ, ਜਦ ਜਦ ਸਰਕਾਰਾਂ ਨੇ ਧੱਕਾ ਕੀਤਾ ਹੈ। ਅੱਜ ਵੀ ਅਸੀਂ ਤਗੜੇ ਹੋ ਕੇ ਜੋ ਸੰਯੁਕਤ ਕਿਸਾਨ ਮੋਰਚਾ ਹੈਗਾ, ਵਿਰੋਧ ਕਰ ਰਹੇ ਹਾਂ। ਜਿਹੜਾ ਸਾਰਾ ਦੇਸ਼ ਦੇ ਵਿੱਚ ਜੋ ਅੱਜ ਧਰਨੇ ਲੱਗ ਰਹੇ ਡੀਸੀ ਦਫ਼ਤਰਾਂ ਤੇ, ਇਹ ਵੀ ਉਸ ਵਿਰੋਧ ਦੇ ਵਿੱਚ ਹੀ ਜਗਜੀਤ
ਸੰਯੁਕਤ ਮੋਰਚੇ ਦੇ ਦਿੱਤੇ ਹੋਏ ਪ੍ਰੋਗਰਾਮ ਨੂੰ ਸਫਲ ਕਰਨ ਦੇ ਲਈ ਸਾਰੀਆਂ ਹੀ ਭਰਾਤਰੀ ਜਥੇਬੰਦੀਆਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕਮੱਤ ਹੋ ਕੇ ਧਰਨਾ ਦੇ ਰਹੀਆਂ, ਕਿਉਂਕਿ ਵੱਡੀ ਗੱਲ ਆ ਜਿਹੜੀ Jagjit Singh Dallewal ਭਲਾ ਉਹ ਗੈਰ ਰਾਜਨੀਤਿਕ ਧੜਾ ਹੈ ਜਾਂ ਉਧਰੋਂ ਸਾਡਾ ਦੂਜਾ ਕਿਸਾਨ ਮੋਰਚੇ ਦਾ ਪੰਧੇਰ ਵਾਲਾ ਧੜਾ ਹੈ, ਉਹ ਲੜ ਰਹੇ ਆ ਤੇ ਹਰ ਇੱਕ ਜਥੇਬੰਦੀ ਨੂੰ ਆਜ਼ਾਦ ਲੜਨ ਦਾ ਅਧਿਕਾਰ ਆ, ਉਹ ਆਪਦੇ ਢੰਗ ਨਾਲ ਲੜ ਸਕਦਾ। ਅਗਲੀ ਗੱਲ ਇਹ ਆ ਵੀ ਜਦੋਂ ਇਸ ਤਰ੍ਹਾਂ ਦੇ ਹੱਲੇ ਆਉਂਦੇ ਆ, ਉਹਦੇ ਮੁਤਾਬਕ ਜਿੱਡੇ ਵੱਡੇ ਉਹ ਕਾਨੂੰਨਾਂ ਨੂੰ ਅਸੀਂ ਪਿੱਛੇ 14 ਮਹੀਨੇ ਲੜ ਕੇ 750 ਜਾਨ ਦੇ ਕੇ ਰੱਦ ਕਰਵਾ ਕੇ ਆਏ ਆ, ਤੇ ਮੋਦੀ ਨੂੰ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਤੇ ਊਂ ਨਹੀਂ ਬਿਆਨ ਦੇਣਾ ਦੇ ਪਿਆ, ਉਹ ਬਿਆਨ ਤਾਂ ਹੀ ਦੇਣਾ ਪਿਆ ਕਿਉਂਕਿ ਉਹਦੇ 'ਚ ਸਾਰੇ ਧਰਮਾਂ ਦੇ, ਸਾਰੇ ਜਾਤਾਂ ਗੋਤਾਂ ਦੇ ਲੋਕ ਉੱਪਰ ਉੱਠ ਕੇ ਲੜੇ ਆ, ਇਹਦੇ ਕਰਕੇ ਉਹ ਕਾਨੂੰਨ ਵਾਪਸ ਲਏ ਸੀ ਉਹਨੇ। ਇਸੇ ਤਰ੍ਹਾਂ ਹੁਣ ਜੋ ਖੇਤੀ ਨੀਤੀ ਵਾਲਾ ਲੈ ਕੇ ਆਉਂਦੇ ਆ, ਖੇਤੀ ਨੀਤੀ ਆ ਜਿਹੜੀ, ਕਿਉਂਕਿ ਕੋਈ ਵੀ ਮੰਗ ਮਨਵਾਉਣ ਨਾਲੋਂ ਉਹਨੂੰ ਲਾਗੂ ਕਰਵਾਉਣ ਤੇ ਵੱਡੀ ਤਾਕਤ ਦੀ ਲੋੜ ਹੁੰਦੀ ਆ। ਇਸ ਕਰਕੇ ਸਾਡੀ ਸਲਾਹ ਹੈ ਵੀ ਜਿਹੜੀ ਕੋਈ ਵੀ ਛੋਟਾ ਧੜਾ ਜਾਂ ਇਹ ਕਰ ਲਈਏ ਵੀ ਇਕੱਲਾ ਕਹਿਣਾ, ਬਸ ਇਹ ਉਗਰਾਹਾਂ ਵਾਲੇ ਕਹਿ ਦਿੰਦੇ ਤੁਸੀਂ ਵੀ ਉਗਰਾਹਾਂ ਪੰਜਾਬ ਦੇ ਵਿੱਚ ਇਹ ਕਹਿੰਦੇ ਵੀ ਇਹਨਾਂ ਕੋਲ ਵੱਡਾ ਕੇਡਰ ਆ, ਪਰ ਅਸੀਂ ਵੀ ਆਪਣੇ ਆਪ ਨੂੰ ਵੱਡਾ ਨਹੀਂ ਮੰਨਦੇਗੇ, ਕਿਉਂਕਿ ਸੰਯੁਕਤ ਮੋਰਚਾ ਸਾਰੇ ਸਮੁੱਚੇ ਲੋਕਾਂ ਨੂੰ ਨਾਲ ਲੈ ਕੇ ਫੇਰ ਜਾ ਕੇ ਜੇ ਕਾਇਮ ਹੁੰਦਾ, ਫੇਰ ਜਾ ਕੇ ਜਿੱਤਾਂ ਪ੍ਰਾਪਤ ਹੁੰਦੀਆਂ। ਇਸ ਕਰਕੇ ਇਸ ਗੱਲ ਦਾ ਅੱਜ ਜਿਹੜਾ ਇਕੱਠੇ ਹੋਣ ਦਾ ਕਾਰਨ ਆ, ਪਹਿਲਾਂ ਅਸੀਂ ਇਸ ਗੱਲ ਤੇ Jagjit Singh Dallewal ਦੀ ਜਾਨ ਬਚਾਉਣ ਵਾਲੇ ਤੇ ਵੀ ਅਸੀਂ ਇਹ ਸਾਥੀ ਨੂੰ ਕਹਿੰਦੇ ਆ ਉਧਰਲੇ ਪਾਸੇ ਵੀ ਉਹਨਾਂ ਦੇ ਧੜੇ ਨੂੰ ਉਹਦੇ ਬਾਬਤ ਸੋਚਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਛੋਟੇ ਆ ਜਾਂ ਵੱਡੇ ਆ, ਲੜਨ ਦਾ ਸਭ ਨੂੰ ਅਧਿਕਾਰ ਆ। ਦੂਜੇ ਪਾਸੇ ਅਸੀਂ ਸੰਯੁਕਤ ਮੋਰਚੇ ਦੀ ਕਾਲ ਨੂੰ ਲਗਾਤਾਰ ਲਾਗੂ ਕਰਨ ਦੇ ਲਈ ਸਿਰ ਜੋੜ ਕੇ ਅੱਗੇ ਹੱਥ ਵਧਾਏ ਆ ਤੇ ਲਗਾਤਾਰ ਲੜਦੇ ਰਹਾਂਗੇ। ਉਦੋਂ ਅਗਲੀ ਗੱਲ ਆ ਜਿਹੜੀ ਖੇਤੀ ਨੀਤੀ ਵਾਲੀ, ਜੋ ਖੇਤੀ ਨੀਤੀ ਵਾਲੇ ਤਿੰਨੇ ਕਾਨੂੰਨ ਰੱਦ ਕਰਵਾਏ ਆ, ਉਹਦੀਆਂ ਫਰਦਾਂ ਜਿਹੜੀਆਂ ਥੱਲੇ ਸਟੇਟ ਸਰਕਾਰਾਂ ਨੂੰ ਉਹਨਾਂ ਨੂੰ ਭੇਜੀਆਂ ਹੈ ਵੀ ਇਹ ਸਟੇਟ ਸਰਕਾਰਾਂ ਉਹਦੇ ਤੇ ਵਿਚਾਰ ਕਰਕੇ ਲਾਗੂ ਕਰਨ। ਪਰ ਉਦੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਸਾਰੀਆਂ ਜਥੇਬੰਦੀਆਂ ਤੋਂ ਸੁਝਾਅ ਮੰਗੇ ਸੀ ਖੇਤੀ ਨੀਤੀ ਵਾਸਤੇ। ਉਹ ਖੇਤੀ ਨੀਤੀ ਦੇ ਸੁਝਾਅ ਦਿੱਤੇ ਹੋਏ ਆ ਤੇ ਕਿਸਾਨਾਂ ਦੇ ਮੁਤਾਬਕ ਖੇਤੀ ਨੀਤੀ, ਖੇਤੀ ਉਦਯੋਗ ਲੱਗਣਗੇ ਤਾਂ ਕਿਸਾਨ ਬਚੂਗਾ, ਨਾ ਕਿ ਇੱਥੋਂ ਦੇ ਕਿਰਤੀ ਵਰਗ ਆ ਜਿਹੜੇ ਉਹ ਸਾਰੇ ਦੇ ਸਾਰੇ ਨੂੰ ਇੱਥੋਂ ਦੀਆਂ ਜਿਹੜੀਆਂ ਨੀਤੀਆਂ ਕੇਂਦਰ ਵਾਲੀਆਂ ਆ ਰਹੀਆਂ ਉਹ ਰਗੜ ਕੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤਣ ਵਾਲੀਆਂ ਨੀਤੀਆਂ, ਇਸ ਕਰਕੇ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਦੋਂ ਇੱਕ ਅਗਲੀ ਗੱਲ ਇਹ ਵੀ ਆ, ਜਮਹੂਰੀ ਹੱਕਾਂ ਦਾ ਘਾਣ ਹੋ ਰਿਹਾ ਹੈ। ਜਮਹੂਰੀ ਹੱਕ ਆ ਜਿਹੜਾ ਹਰ ਇੱਕ ਨੂੰ ਬੋਲਣ ਦਾ ਅਧਿਕਾਰ ਆ, ਜਵਾਨਬੰਦੀ ਵਰਗੇ ਕਾਨੂੰਨ ਲਿਆ ਰਹੇ ਆ। ਕੇਂਦਰੀ ਏਜੰਸੀਆਂ ਪੰਜਾਬ ਦੇ ਅੰਦਰ ਛਾਪੇ ਮਾਰ ਰਹੀਆਂ, ਭਾਰਤ ਦੇ ਅੰਦਰ ਕਦੇ ਅੱਤਵਾਦੀਆਂ ਤੇ ਹਮਲਾ ਕਰਦੀਆਂ, ਕਦੇ ਨਕਸਲੀਆਂ ਦੇ ਨਾਂ ਦੇ ਉੱਤੇ ਪੰਜਾਬ ਦੀ ਧਰਤੀ ਤੇ ਆ ਕੇ ਮੁਕਤਸਰ ਜ਼ਿਲ੍ਹੇ ਦੇ ਗੰਧੜ ਪਿੰਡ ਦੇ ਵਿੱਚ NIA ਦੀ ਟੀਮ ਆ ਕੇ ਕੇਂਦਰ ਦੀ ਤੇ ਉਹਨਾਂ ਦੀ ਤੂੜੀ ਤੱਕ ਮਜ਼ਦੂਰਾਂ ਦੀ ਫਰੋਲ ਦਿੰਦੀ ਆ, ਬੱਚਿਆਂ ਦੀਆਂ ਕਿਤਾਬਾਂ ਦੇ ਬੈਗ ਵਿਹਲੇ ਕਰ ਦਿੰਦੀ, ਫਰੋਲ ਦਿੰਦੀ ਆ। ਜਦੋਂ ਇਨਸਾਫ ਪਸੰਦ ਲੋਕ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਵੱਲੋਂ ਜਾਂਦੇ ਆ ਤਾਂ ਉਦੋਂ ਉਹਨੂੰ ਸਾਡੀ ਪੰਜਾਬ ਦੀ ਪੁਲਿਸ ਉਸ ਕੇਂਦਰੀ ਏਜੰਸੀ ਨੂੰ ਬਚਾਉਣ ਤੇ ਲੱਗਦੀ ਆ, ਹਾਲਾਂਕਿ ਇੱਧਰ ਲੋਕਾਂ ਦਾ ਕੋਈ ਫਿਕਰ ਨਹੀਂ। ਇਸ ਕਰਕੇ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਆ ਵੀ ਸਾਡੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਗੱਲ ਤੋਂ ਬਾਜ਼ ਆਉਣਾ ਚਾਹੀਦਾ ਵੀ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਪੰਜਾਬ ਦੇ ਅੰਦਰ ਇਸ ਤਰ੍ਹਾਂ ਕਰਦੀਆਂ, ਉਹ ਕੇਂਦਰ ਨੂੰ ਏਜੰਸੀਆਂ ਭੰਗ ਕਰਨੀਆਂ ਚਾਹੀਦੀਆਂ। ਇਸ ਗੱਲ ਦੀ ਅਸੀਂ ਮੰਗ ਵੀ ਕਰਦੇ ਹਾਂ।